ਹਾਂਜੀ, ਮੈਂ ਨਾ ਇੱਥੇ ਬੈਠਾ ਸੀ ਆਪਣੇ ਭੂਆ ਦੇ ਇੱਥੇ ਘਰ ਦੇ ਬਾਹਰ ਬੈਠਾ ਦਾ ਸੀ, ਇੱਥੇ ਪੌੜੀਆਂ 'ਚ, ਤੇ ਉਹ ਨਾ ਉੱਤੋਂ ਉੱਤੋਂ ਇੱਕ ਬੂਟਾ ਟੁੱਟਿਆ, ਬੜਾ ਵੱਡਾ ਬੂਟਾ ਸੀ। ਉਹ ਉੱਪਰੋਂ ਡਿੱਗਿਆ ਸਿੱਧਾ ਹੀ ਥੱਲੇ ਆਣ ਕੇ ਨਾ ਇੱਥੇ ਇੱਥੇ ਡਿੱਗਾ ਦਾ। ਇੱਥੇ ਡਿੱਗਾ ਤੇ ਮੈਂ ਕਿਹਾ ਵੇਖੋ ਕੀ ਜੇ ਬੰਦਾ ਡਿੱਗੇ ਉੱਤੋਂ ਤੇ ਰਹੇ ਕੁਝ ਨਾ ਬੰਦੇ ਦਾ ਨਾ। ਕਿੱਡੇ ਕਿੱਡੇ ਸੋਹਣੇ ਪਹਾੜ ਆ, ਉੱਥੋਂ ਪਤਾ ਹੀ ਨਹੀਂ ਲੱਗਦਾ, ਵੇਖੋ ਕੁਝ ਵੀ ਲੱਭਣ ਹੀ ਨਹੀਂ ਡਿਆ। ਪਤਾ ਨਹੀਂ ਕਿੰਨੇ ਕੁ ਜਾਨਵਰ ਝਾੜੀਆਂ ਉਹਲੇ ਬੈਠੇ ਹੋਣੇ ਆ। ਵੇਖੋ ਲੋਕੇਸ਼ਨ, ਭੂਆ ਜੀ ਦੇ ਘਰ ਦੇ ਅੱਗੇ ਲੋਕੇਸ਼ਨ ਵੇਖੋ। ਉਹ ਟਾਵਰ ਲੱਗੇ ਦੇ ਆ, ਲਾਗੇ ਰਾਵੀ ਦਰਿਆ ਦੇਖੋ ਵਗਣ ਡਿਆ। ਭੂਆ ਜੀ ਦਾ ਘਰ ਆ ਰਾਵੀ ਦਰਿਆ। ਲੋਕੇਸ਼ਨ ਬਹੁਤ ਸੋਹਣੀ ਭੂਆ ਜੀ ਦੇ ਘਰ ਅੱਗੇ। ਬੰਦਾ ਵੇਖੀ ਜਾਏ ਦਰਿਆ ਉੱਦਾਂ ਵੇਖੀ ਜਾਏ, ਬੋਰ ਨਹੀਂ ਹੁੰਦਾ ਬੰਦਾ ਸਾਰੀ ਦਿਹਾੜੀ। ਦੇਖੋ ਘਰ ਵੇਖੋ ਕਿੱਥੇ ਕਿੱਥੇ ਪਾਏ ਲੋਕਾਂ ਨੇ ਹਿਮਾਚਲ। ਬਹੁਤ ਸੋਹਣਾ ਘਰ, ਬਹੁਤ ਸੋਹਣੀ ਲੋਕੇਸ਼ਨ ਆ ਭੂਆ ਜੀ ਦੇ ਘਰ ਅੱਗੇ। ਇੱਥੇ ਟੂਰਿਸਟ ਆਉਂਦੇ ਆ, ਬਹੁਤ ਟੂਰਿਸਟ ਰੁਕਦੇ ਇੱਥੇ। ਮੇਨ ਸੜਕ ਆ ਥੱਲੇ ਚੰਬਾ ਦੀ। ਚਲੋ ਇੱਥੋਂ ਨਹੀਂ ਲੱਭਣ ਦੀ, ਮੇਨ ਸੜਕ ਆ ਥੱਲੇ ਚੰਬਾ ਦੀ ਆ। ਇੱਥੇ ਥੋੜ੍ਹੇ ਜਿਹੀਆਂ ਝਾੜੀਆਂ ਵਾ, ਜੰਗਲ ਜਿਹਾ ਆ। ਆਹ ਦੇਖੋ ਚਾਰੇ ਬੰਨੇ ਪਹਾੜੀਆਂ ਆ। ਆ ਜਦੋਂ ਬਰਫ਼ ਪੈਂਦੀ ਆ, ਟੀਨਾਂ ਨਾਲ ਬਰਫ਼ ਥੱਲੇ ਡਿੱਗ ਜਾਂਦੀ ਆ। ਮੈਂ ਮੈਂ ਸੱਚੀ ਆਨਾ, ਜਦੋਂ ਭੂਆ ਕੋਲ ਆਉਂਦਾ ਘਰ ਜਾਣ ਨੂੰ ਜੀਅ ਨਹੀਂ ਕਰਦਾ ਮੇਰਾ। ਧੱਕੇ ਨਾਲ ਘਰੋਂ ਫੋਨ ਆਉਂਦੇ ਆ, ਫਿਰ ਮੈਂ ਘਰ ਜਾਂਦਾ। ਵੇਖੋ ਘਰ ਕਿੱਥੇ ਕਿੱਥੇ ਪਾਏ ਦੇ ਆ, ਇਹ ਰਾਹ ਕਿੱਧਰ ਨੂੰ ਹੋਏਗਾ, ਮੈਂ ਆਪ ਹੈਰਾਨ ਆ ਰਾਹ ਕਿੱਦਾਂ ਕੱਢਦੇ ਹੋਣਗੇ। ਦੇਖੋ ਘਰ ਕਿੱਥੇ ਕਿੱਥੇ ਪਾਏ ਦੇ ਆ। ਵਿੱਚ ਰਾਵੀ ਦਰਿਆ, ਅੱਧੇ ਘਰ ਇੱਧਰ, ਅੱਧੇ ਘਰ ਉੱਧਰ, ਅੱਧੇ ਕਿਤੇ ਅੱਧੇ ਕਿਤੇ ਪਾਏ ਦੇ ਆ। ਆਹ ਸਾਰੇ ਆਹ ਜਿੰਨੇ ਜਿੰਨੇ ਘਰ ਆ ਥੋੜ੍ਹੇ ਥੋੜ੍ਹੇ ਇਹਨਾਂ ਦਾ ਨਾਮ ਹੋਰ ਹੋਰ ਆ, ਪਿੰਡ ਦਾ ਨਾਮ ਨਾਮ ਹੋਰ ਹੋਰ ਆ। ਆਹ ਸਾਡਾ ਘਰ ਵੀ ਪੱਥਰ ਆ ਬੜਾ ਵੱਡਾ, ਉਹਦੇ ਉੱਤੇ ਬਣਿਆ ਦਾ ਵਾ। ਆ ਜਿਹੜੇ ਚਾਰ ਪੰਜ ਘਰ ਆ ਇਹ ਪੱਥਰ ਦੇ ਉੱਤੇ ਬਣੇ ਆ, ਉੱਧਰ ਮਿੱਟੀ ਦੇ ਆ, ਇੱਧਰ ਪੱਥਰ ਤੇ ਬਣੇ ਦੇ ਆ ਸਾਰੇ ਘਰ ਆ ਜਿਹੜੇ ਚਾਰ ਪੰਜ ਘਰ ਨਾ। ਆਹ ਦੇਖੋ ਥੱਲੇ ਪੱਥਰ ਆ ਬੜਾ ਵੱਡਾ, ਉੱਤੇ ਬਣੇ ਆ। ਉਹ ਦੇਖੋ ਮੰਦਿਰ ਦੇਖੋ ਛੋਟਾ ਜਿਹਾ। ਉਹ ਪੁੱਲ ਬਣਿਆ ਦਾ ਵਾ ਇੱਧਰ ਇੱਧਰ ਉੱਧਰ ਜਾਣ ਨੂੰ ਪੁੱਲ ਬਣਿਆ ਦਾ। ਆਹ ਸਾਡੇ ਭੂਆ ਜੀ ਦਾ ਘਰ। ਤੇ ਉਹ ਉੱਥੇ ਏਰੋਪਲੇਨ ਅੱਡਾ ਆ ਉੱਥੇ, ਹਵਾਈ ਅੱਡਾ ਜਿਹਨੂੰ ਕਹਿੰਦੇ ਆ ਉਹ ਉੱਥੇ। ਉਹ ਦੇਖੋ ਪਹਾੜ ਦੇਖੋ ਉੱਧਰ ਬਰਫੀਲੇ ਪਹਾੜ ਨੇ ਸਾਹਮਣੇ। ਉੱਥੇ ਖੜਾਂਗੇ ਤੁਹਾਨੂੰ ਕੱਲ੍ਹ, ਕੋਈ ਗੱਲ ਨਹੀਂ, ਜਾਣਾ ਆ। ਗੋਗਾ ਦੀਦੀ ਦਾ ਘਰ ਆ ਉੱਥੇ, ਲਾਡੀ ਭਾਜੀ ਕੀ ਭੈਣ ਦਾ, ਉੱਥੇ ਜਾਵਾਂਗੇ ਕੋਈ ਗੱਲ ਨਹੀਂ। ਉਹਨਾਂ ਚੱਕ ਦੇਖੋ ਤੁਸੀਂ ਇੱਥੋਂ ਲੋਕੇਸ਼ਨ ਦੇਖੋ।
ਆ ਸਾਹਮਣੇ ਮੰਦਿਰ ਆ, ਆ ਘਰ ਲਾਡੀ ਭਾਜੀ ਦਾ, ਆਹ ਸਾਡਾ ਨੂਰ। ਇੱਥੇ ਆ ਛੋਟਾ ਜਿਹਾ ਜੰਗਲ ਆ ਲਾਗੇ, ਲਾਗੇ ਘਾੜ ਆ, ਦੇਖੋ ਲਾਗੇ ਛੋਟਾ ਜਿਹਾ ਜੰਗਲ ਆ। ਬਹੁਤ ਮਤਲਬ ਪੰਦਰਾਂ ਵੀਹ ਇੱਥੇ ਉਹ ਨੇ ਬੂਟੇ ਲੱਗੇ ਤੇ, ਪਰ ਪਤਾ ਨਹੀਂ ਲੱਗੇ ਕਿੱਦਾਂ ਆ, ਖਲੋਤੇ ਹੀ ਆ ਕਿਤੇ, ਹੈ ਨਹੀਂ ਆ ਜਗ੍ਹਾ ਜੁਗਾ ਹੈ ਨਹੀਂ ਆ, ਉੱਦਾਂ ਹੀ ਖਲੋਤੇ ਦੇ ਆ। ਦੇਖੋ ਤੁਸੀਂ ਲੋਕੇਸ਼ਨ ਦੇਖੋ ਸਾਡੇ ਭੂਆ ਦੇ ਘਰ ਅੱਗੇ। ਸ਼ਾਮਾਂ ਨੂੰ ਬਾਜ਼ਾਰ ਜਾਵਾਂਗੇ, ਕੋਈ ਸਾਰਾ ਕੁਝ ਦਿਖਾ ਕੇ ਲਿਆਉਂਗਾ। ਹੁਣ ਮੈਂ ਹੁਣ ਵਲੋਗ ਸ਼ੁਰੂ ਕਰਤੇ ਨੇ। ਚਾਰ ਵੱਜ ਗਏ ਨੇ, ਦਿਨ ਇਦਾਂ ਲੱਗਣ ਡਿਆ ਜਿੱਦਾਂ ਅੱਠ ਵੱਜ ਗਏ ਹੁਣ। ਸਵੇਰੇ ਸਵੇਰੇ ਇੱਥੇ ਮੌਂਕੀ ਬਾਂਦਰ ਬੜੇ ਆ ਜਾਂਦੇ ਸਵੇਰੇ ਸਵੇਰੇ, ਫਿਰ ਉਹਨਾਂ ਨੂੰ ਪਾਇਆ ਬੜਾ ਕੁਝ ਪਾਉਂਦਾ ਮੈਂ।